ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester first B A semester first students ਦੇ ਲਈ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੇ ਬੱਚੇ ਪ੍ਰਾਈਵੇਟ ਜਿਹੜੇ ਕਿ ਸਟੱਡੀ ਕਰ ਰਹੇ ਨੇ, ਬੀਏ ਫਸਟ ਸਮੈਸਟਰ ਦੇ ਵਿੱਚ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪ੍ਰਾਈਵੇਟ ਕੈਂਡੀਡੇਟਸ, ਤੇ ਜਾਂ ਜਿਹੜੇ ਬੱਚੇ ਦੀ ਰੀਪੀਅਰ ਹੈ, ਠੀਕ ਹੈ, ਜਾਂ ਜਿਹੜੇ ਬੱਚੇ ਜਿਹੜੇ ਕਿ ਇੰਪਰੂਵਮੈਂਟ ਪੇਪਰ ਦੇ ਰਹੇ ਨੇ, ਉਹਨਾਂ ਲਈ ਸਿਲੇਬਸ ਪੁਰਾਣਾ ਹੀ ਹੈ, ਠੀਕ ਹੈ, ਓਲਡ ਸਿਲੇਬਸ ਹੀ ਹੈ ਸਟੂਡੈਂਟਸ, ਕੋਈ ਨਿਊ ਸਿਲੇਬਸ ਨਹੀਂ ਹੈ, ਕਿਉਂਕਿ ਬਹੁਤ ਸਾਰੇ ਬੱਚੇ ਕਮੈਂਟ ਕਰ ਰਹੇ ਨੇ। ਤਾਂ ਸਟੂਡੈਂਟਸ, ਪੇਪਰ ਦਾ ਪੈਟਰਨ ਵੀ ਉਹੀ ਹੈ ਜਿਹੜਾ ਪਹਿਲਾਂ ਸੀ, ਓਲਡ ਹੀ, ਤੇ ਪੇਪਰ ਦਾ ਜਿਹੜਾ ਸਿਲੇਬਸ ਉਹ ਵੀ ਓਲਡ ਹੀ ਹੈ। ਤੇ ਹੁਣ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਤੇ ਇਹ ਦੱਸਿਆ ਕਿ ਸਿਲੇਬਸ ਓਲਡ ਹੀ ਹੈ, ਤੇ ਨਾਲ ਦੀ ਨਾਲ ਲਾਸਟ ਮੂਮੈਂਟ ਤੇ ਤੁਸੀਂ ਆਪਣੀ ਕਿੱਦਾਂ ਤਿਆਰੀ ਕਰਨੀ ਹੈ ਪੇਪਰ ਦੀ, ਠੀਕ ਹੈ, ਕੀ ਕੀ ਕੁਛ ਤੁਸੀਂ ਰਿਵਾਈਜ਼ ਕਰਨਾ, ਉਹ ਤੁਹਾਡੇ ਨਾਲ ਇਹ ਮੈਂ ਜਾਣਕਾਰੀ ਸ਼ੇਅਰ ਕਰ ਰਹੀ ਹਾਂ, ਤੇ ਕਿੱਦਾਂ ਤੁਸੀਂ ਪੇਪਰ ਨੂੰ ਕਰਨਾ ਤਾਂ ਕਿ ਤੁਸੀਂ ਪੇਪਰ ਨੂੰ ਜਿਹੜੇ ਕਿ ਪਾਸ ਕਰ ਸਕੋ, ਠੀਕ ਹੈ। ਤੇ ਆਪਾਂ ਤੁਹਾਡਾ Passing formula ਦੱਸ ਰਹੇ ਹਾਂ ਵੀ ਕਿੱਦਾਂ ਤੁਸੀਂ ਆਪਣੀ ਜਿਹੜੀ ਕਿ ਤਿਆਰੀ ਕਰਨੀ, ਕਿਵੇਂ ਪੇਪਰ ਅਟੈਂਪਟ ਕਰਨਾ, ਤੇ ਜਿਨ੍ਹਾਂ ਨੇ ਹਾਈ ਸਕੋਰ ਲੈਣੇ ਨੇ ਉਹਨਾਂ ਲਈ ਵੀ, ਠੀਕ ਹੈ। ਹਾਂਜੀ, ਜਿਹੜਾ ਤੁਹਾਡਾ ਪੇਪਰ ਹੈ, ਹਾਂਜੀ, ਤੁਹਾਡਾ ਜਿਹੜਾ ਕਿ ਪੇਪਰ ਹੈ ਇਹ ਪੰਤਾਲੀ ਦਾ ਤਾਂ ਪਹਿਲਾਂ ਜਿਹੜੀ ਕਿ ਇਹ ਰੈਗੂਲਰ ਸਟੂਡੈਂਟਸ ਦਾ ਹੁੰਦਾ ਸੀ, ਮਤਲਬ ਕਿ ਪੰਜ ਮਾਰਕਸ ਅਸੈਸਮੈਂਟ ਦੇ ਲੱਗਦੇ ਸੀ, ਬਟ ਜਿਹੜੇ ਪ੍ਰਾਈਵੇਟ ਕੈਂਡੀਡੇਟਸ ਨੇ ਜਾਂ ਜਿਨ੍ਹਾਂ ਦੇ ਰੀਪੇਅਰ, ਉਹਨਾਂ ਦਾ ਪੰਜਾਹ ਦਾ ਹੀ ਹੋਊਗਾ। ਪੰਜਾਹ ਦੇ ਵਿੱਚੋਂ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ ਚਾਹੀਦੇ ਨੇ ਅਠਾਰਾਂ ਮਾਰਕਸ। ਅਠਾਰਾਂ ਮਾਰਕਸ, ਅਠਾਰਾਂ ਮਾਰਕਸ ਤੁਸੀਂ ਕਿੱਦਾਂ ਲੈਣੇ ਨੇ, ਆਪਾਂ ਤੁਹਾਡੇ ਨਾਲ ਦੱਸਦੇ ਹਾਂ, ਇਹ ਜਾਣਕਾਰੀ ਸ਼ੇਅਰ ਕਰਦੇ ਹਾਂ। ਦੇਖੋ, ਇਹ ਮੇਰੇ ਕੋਲ ਪ੍ਰੀਵੀਅਸ ਪੇਪਰ ਆ ਤੇ ਇਹਦੀ ਫੁੱਲ ਆਨਸਰ ਕੀ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਠੀਕ ਹੈ, ਤੇ ਫੁੱਲ ਆਨਸਰ ਕੀ, ਤੇ ਇਸ ਤੋਂ ਇਲਾਵਾ ਦੋ ਹਜ਼ਾਰ ਬਾਈ ਦਾ ਜਿਹੜਾ ਪੇਪਰ ਉਹਦੀ ਫੁੱਲ ਆਨਸਰ ਕੀ, ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬਾਈ ਤੱਕ ਦੇ ਜਿਹੜੇ ਕਿ ਗ੍ਰਾਮਰ ਸਾਰੀ ਅਪਲੋਡ, ਤੁਸੀਂ ਵਾਚ ਕਰ ਸਕਦੇ ਹੋ। ਚੈਨਲ ਤੇ ਜਾ ਕੇ ਤੁਸੀਂ ਜਿਹੜੇ ਕਿ ਮਤਲਬ ਕਿ Toor study classes channel ਜਿਹੜੇ ਕਿ ਸਰਚ ਕਰਨਾ YouTube ਤੇ, then ਉਸ ਤੋਂ ਬਾਅਦ ਤੁਸੀਂ ਜਦੋਂ ਪਲੇਲਿਸਟ ਦੇ ਵਿੱਚ ਜਾਓਗੇ, ਪਲੇਲਿਸਟ ਦੇ ਵਿੱਚੋਂ ਤੁਸੀਂ ਨੀਚੇ ਸਕਰੋਲ ਕਰੋਗੇ, ਦੇਖੋ ਪਲੇਲਿਸਟ ਦੇ ਵਿੱਚ ਨੀਚੇ ਸਕਰੋਲ ਕਰਨਾ, ਬੀਏ ਫਸਟ ਸਮੈਸਟਰ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਠੀਕ ਹੈ, ਇਹਨੂੰ ਓਪਨ ਕਰਨਾ। ਜਦੋਂ ਤੁਸੀਂ ਇਹਨੂੰ ਓਪਨ ਕਰੋਗੇ, ਇਹ ਮੈਂ ਗ੍ਰਾਮਰ ਪਾਰਟ ਕਿਉਂ ਦੱਸ ਰਿਹਾ, ਮੈਂ ਤੁਹਾਨੂੰ ਦੱਸਦੀ ਹਾਂ, ਕਿਉਂਕਿ ਤੁਸ ਤੁਹਾਨੂੰ ਪੇਪਰ 'ਚ ਪਾਸ ਹੋਣ ਦੇ ਵਿੱਚ ਸਭ ਤੋਂ ਵੱਧ ਹੈਲਪ ਕਰੂਗੀ ਗ੍ਰਾਮਰ, ਠੀਕ ਹੈ। ਦੇਖੋ, ਇੱਕ ਤਾਂ ਤੁਸੀਂ ਪ੍ਰੀਵੀਅਸ ਐਗਜ਼ਾਮ ਦੋ ਹਜ਼ਾਰ ਬਾਈ ਵਾਲਾ ਸਾਰਾ ਦੇਖਣਾ, ਠੀਕ ਹੈ, ਤੇ ਇੱਕ ਤੇਈ ਵਾਲੀ ਜਿਹੜੀ ਆਨਸਰ ਕੀ ਜੋ ਦੋ ਹਜ਼ਾਰ ਤੇਈ ਦੇ ਵਿੱਚ ਪੇਪਰ ਹੋਏ ਸੀ ਉਹਦੀ ਆਨਸਰ ਕੀ ਵਾਚ ਕਰਨੀ ਹੈ, ਤੇ ਇਸ ਤੋਂ ਇਲਾਵਾ ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੀ ਜਿਹੜੀ ਟਰਾਂਸਲੇਸ਼ਨ ਆ, ਮਤਲਬ ਕਿ ਤੁਸੀਂ ਆਹ ਵਾਲੀ ਵੀਡੀਓਜ਼ ਪੱਕਾ ਦੇਖ ਲੈਣੇ ਨੇ, ਤੁਸੀਂ ਪੱਕਾ ਪਾਸ ਹੋ ਜਾਓਗੇ, ਕਿਉਂਕਿ ਪ੍ਰੀਵੀਅਸ ਜਿਹੜੀ ਗ੍ਰਾਮਰ ਆ ਉਹਦੇ ਵਿੱਚੋਂ ਬਹੁਤ ਚੀਜ਼ਾਂ ਰਿਪੀਟ ਹੁੰਦੀਆਂ ਨੇ ਤੇ ਤੁਹਾਨੂੰ ਰੂਲ ਵੀ ਪਤਾ ਲੱਗਦੇ ਨੇ ਕਿ ਗ੍ਰਾਮਰ ਕਿੱਦਾਂ ਕਰਨੀ ਹੈ। ਦੇਖੋ, ਇੱਕ ਤਾਂ ਦੋ ਹਜ਼ਾਰ ਬਾਈ ਦਾ ਪੇਪਰ ਹੋ ਗਿਆ, ਇੱਕ ਤੇਈ ਵਾਲੀ ਆਨਸਰ ਕੀ ਹੋ ਗਈ, ਇਸ ਤੋਂ ਇਲਾਵਾ ਆਪਾਂ ਨੇ ਜਿਹੜੇ ਕਿ ਟਰਾਂਸਲੇਸ਼ਨ ਪੱਚੀ ਤੋਂ ਲੈ ਕੇ ਬਾਈ ਤੱਕ ਦੀ ਕਰਵਾਈ ਹੋਈ ਆ, ਠੀਕ ਹੈ। Then ਉਸ ਤੋਂ ਬਾਅਦ ਪ੍ਰੀਵੀਅਸ ਗ੍ਰਾਮਰ ਆ ਜਿਹੜੇ ਕਿ ਇਹ ਵੀ ਸਾਰਾ ਕਰਵਾਇਆ ਹੋਇਆ, ਤੇ Passing formula ਵੀ ਅਪਲੋਡ ਕੀਤੀ ਹੋਈ ਅਗਰ ਤੁਸੀਂ ਵੀਡੀਓ ਵਾਚ ਕਰਨੀ ਨੇ, ਠੀਕ ਹੈ, ਤੇ ਸਾਰੇ ਪੋਇਮਸ, ਪ੍ਰੋਜ਼ ਸਾਰਾ ਕੁਝ ਕਰਵਾਇਆ ਹੋਇਆ, ਠੀਕ ਹੈ, ਵਨ ਵਨ ਆਨਸਰ ਕਰਵਾਇਆ ਹੈ, only all important question, only one answer, okay, only one answer. Prose ਤੇ ਵੱਧ ਤੋਂ ਵੱਧ ਜਿਹੜੇ ਕਿ ਤੁਸੀਂ ਯਾਦ ਕਰਨੇ ਨੇ, ਕਿਉਂਕਿ ਪ੍ਰੋਜ਼ ਦੇ ਵਿੱਚ ਇੱਕ ਕੁਐਸਚਨ ਹੁੰਦਾ, ਪੋਇਮ ਵਿੱਚ ਕਾਫੀ ਕੁਐਸਚਨ ਹੋ ਜਾਂਦੇ ਨੇ। ਵੈਸੇ ਪੋਇਮ ਜਿਵੇਂ ਗੀਤਾਂਜਲੀ, ਇਹ ਵਾਲੀ ਪੋਇਮ ਪੱਕਾ ਕਰ ਲਓ। ਇਹ ਮੈਂ ਤੁਹਾਨੂੰ ਦੱਸਦੀ ਕਿੰਨੇ ਤੁਸੀਂ ਪ੍ਰੋਜ਼ ਜਸਟ ਲਾਸਟ ਰੀਡਿੰਗ ਕਿਵੇਂ ਕਰਨੀ ਹੈ। ਹਾਂਜੀ, ਇਹ ਤਾਂ ਤੁਹਾਨੂੰ ਵੈਸੇ ਦੱਸਣਾ ਹੋ ਗਿਆ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਤਾਂ ਗ੍ਰਾਮਰ ਪਾਰਟ, ਗ੍ਰਾਮਰ ਪਾਰਟ ਦੇ ਵਿੱਚ do as direct, do as direct, ਜਿਹਦੇ ਵਿੱਚ ਤੁਹਾਡਾ ਚੇਂਜ ਦਾ ਵੋਇਸ, ਠੀਕ ਹੈ। ਇਹ ਸਾਰੇ ਜਿਹੜੇ 'ਚ ਮੈਂ ਤੁਹਾਨੂੰ ਜਿਹੜੇ ਪ੍ਰੀਵੀਅਸ ਪੇਪਰ ਦੀ ਗ੍ਰਾਮਰ ਜਿਹੜੀ ਸੋਲਵ ਕੀਤੀ ਹੋਈ, ਉਹਦੇ ਵਿੱਚ ਸਾਰੇ ਰੂਲ ਵੀ ਤੁਹਾਨੂੰ ਦੱਸੇ ਹੋਏ ਨੇ। ਗ੍ਰਾਮਰ ਡਿਟਰਮੀਨਰ, ਠੀਕ ਆ, ਮਾਡਲਸ, ਤੇ ਇਹ ਸਾਰਾ ਪੋਰਸ਼ਨ ਕਿੰਨੇ ਦਾ? ਦਸ ਮਾਰਕਸ ਦਾ। ਤਾਂ ਤੁਹਾਨੂੰ ਪੇਪਰ ਨੂੰ ਪਾਸ ਹੋਣ ਲਈ ਚਾਹੀਦੇ ਨੇ ਅਠਾਰਾਂ ਮਾਰਕਸ। ਅਗਰ ਤੁਹਾਡੇ do as direct ਸਾਰੇ ਸਹੀ ਨੇ ਤਾਂ ਇਹ ਦਸ ਮਾਰਕਸ ਤਾਂ ਇੱਥੋਂ ਹੀ ਆ ਗਏ। Then ਉਸ ਤੋਂ ਬਾਅਦ ਫਿਰ ਅੱਗੇ ਜਿਹੜੇ ਕਿ ਅਨੂ ਐਂਟੋਨੀਮਸ ਨੇ, ਇਹ ਵੀ ਉਹਦੇ ਵਿੱਚੋਂ ਹੀ ਆ ਜਾਂਦੇ ਨੇ, ਠੀਕ ਹੈ। ਫਿਰ ਟਰਾਂਸਲੇਸ਼ਨ, ਟਰਾਂਸਲੇਸ਼ਨ ਵੀ ਰਿਪੀਟਡ ਹੋ ਜਾਂਦੀ ਹੈ, ਰਿਪੀਟ ਬਹੁਤ ਹੁੰਦੀ ਹੈ। ਅਤੇ ਜਿਹੜੀ ਟਰਾਂਸਲੇਸ਼ਨ ਆ, ਵੈਸੇ ਵੀ ਤੁਹਾਨੂੰ ਸਮਝਾਈ ਹੋਈ ਵੀ ਹੈ ਮੈਂਨੇ ਸਾਰਾ ਵੀ ਕਿੱਦਾਂ ਤੁਸੀਂ ਜਿਹੜੇ ਕਿ ਟੈਂਸ ਦੇ ਅਕੋਰਡਿੰਗ ਕਰਨੀ ਆ। ਤਾਂ ਟਰਾਂਸਲੇਸ਼ਨ 'ਚੋਂ ਫੋਰ ਮਾਰਕਸ। ਤਾਂ ਗ੍ਰਾਮਰ ਪੋਰਸ਼ਨ ਇੱਥੋਂ ਤੁਹਾਡੇ ਕਿੰਨੇ ਮਾਰਕਸ ਬਣ ਰਹੇ ਨੇ? ਚੌਦਾਂ। ਚੌਦਾਂ ਮਾਰਕਸ ਦੀ ਤੁਹਾਡੀ ਇੱਥੋਂ ਗ੍ਰਾਮਰ ਆ, ਜਿਹਦੇ ਵਿੱਚੋਂ ਤੁਹਾਨੂੰ ਪੇਪਰ ਨੂੰ ਪਾਸ ਹੋਣ ਲਈ ਕਿੰਨੇ ਮਾਰਕਸ ਰਹਿ ਗਏ ਪਿੱਛੇ? ਫੋਰ ਮਾਰਕਸ ਰਹਿ ਗਏ। ਤਾਂ ਉਹ ਜਿਹੜੇ ਫੋਰ ਮਾਰਕਸ ਤੁਹਾਨੂੰ ਕਿੱਥੋਂ ਆਉਣਗੇ? ਇੱਕ ਆਊ, ਹਾਂਜੀ, ਉਹ ਫੋਰ ਮਾਰਕਸ ਤੁਸੀਂ ਕਿੱਥੋਂ ਲੈਣੇ ਨੇ? ਇੱਕ ਆਊਗਾ ਤੁਹਾਨੂੰ ਪੈਸੇਜ ਆਊਗਾ, ਉਹਨੂੰ ਧਿਆਨ ਦੇ ਨਾਲ ਰੀਡ ਕਰਨਾ, ਫਿਰ ਉਹਦੇ ਆਨਸਰ। ਕਈ ਵਾਰ ਜਿਹੜੇ ਆਨਸਰ ਆ ਤੁਹਾਨੂੰ ਬਹੁਤ ਈਜ਼ੀ ਮਿਲ ਜਾਂਦੇ ਨੇ, ਬਟ ਕਈ ਵਾਰ ਆਨਸਰ ਆ ਜਿਹੜੇ ਕਿ ਘੁਮਾ ਕੇ ਪਾਏ ਵੇ ਹੁੰਦੇ ਨੇ, ਜਿਵੇਂ ਤੁਹਾਨੂੰ ਹਿਸਟਰੀ 'ਚ ਵੀ ਆਉਂਦਾ ਹੁੰਦਾ, ਪਲੱਸ ਟੂ 'ਚ ਨਾ ਆਇਆ ਸੀ, ਅਤੇ ਪੰਜਾਬੀ 'ਚ ਵੀ ਆਉਂਦਾ ਹੁੰਦਾ ਪੈਸੇਜ ਨੂੰ ਸੋਲਵ ਕਰਨਾ। ਐਵੇਂ ਇੰਗਲਿਸ਼ ਦੇ ਵਿੱਚ ਕਈ ਕੁਐਸਚਨ ਜਿਹੜੇ ਕਿ ਘੁਮਾ ਕੇ ਪਾਏ ਵੇ ਹੁੰਦੇ ਨੇ। ਸੋ ਧਿਆਨ ਦੇ ਨਾਲ, ਕੇਅਰਫੁਲੀ, ਬਿਲਕੁਲ ਮਾਇੰਡ ਨੂੰ ਐਨ ਸ਼ਾਂਤ ਕਰਕੇ ਤੁਸੀਂ ਪੈਸੇਜ ਨੂੰ ਰੀਡ ਕਰਨਾ, ਉਹਦੇ ਆਨਸਰ, ਸਭ ਤੋਂ ਪਹਿਲਾਂ ਆਨਸਰ ਰੀਡ ਕਰਕੇ ਫਿਰ ਪੈਸੇਜ ਨੂੰ ਰੀਡ ਕਰਨਾ, ਉਹਦੇ ਨਾਲ ਰਿਲੇਟਡ ਤੁਹਾਨੂੰ ਪਤਾ ਲੱਗ ਜਾਂਦਾ ਹੁੰਦਾ, ਠੀਕ ਹੈ। ਇਹ ਹੋਣਗੇ ਫਾਈਵ ਮਾਰਕਸ ਦਾ ਇਹ। ਤਾਂ ਤੁਹਾਨੂੰ ਤਾਂ ਇਹ ਜਿਹੜੇ ਕੀ ਹੈਗਾ ਫਾਈਵ ਮਾਰਕਸ ਦਾ, ਤਾਂ ਇੱਥੋਂ ਤੁਹਾਡੇ ਕਿੰਨੇ ਬਣ ਗਏ? ਚੌਦਾਂ ਦਾ ਜਿਹੜਾ ਤੁਹਾਡਾ do as direct ਤੇ ਹੈਗਾ ਸੀ ਟਰਾਂਸਲੇਸ਼ਨ ਚੌਦਾਂ ਮਾਰਕਸ ਦਾ, then ਉਸ ਤੋਂ ਬਾਅਦ ਪੰਜ ਇੱਥੋਂ ਤੁਹਾਡੇ ਹੋ ਗਏ ਉੱਨੀ ਮਾਰਕਸ। ਉੱਨੀ ਮਾਰਕਸ ਇੱਥੇ ਤੁਹਾਡੇ ਜਿਹੜੇ ਪਾਸਿੰਗ ਸਕੋਰ ਬਣ ਗਏ। ਉਸ ਤੋਂ ਇਲਾਵਾ ਜਿਹੜਾ ਹੋਊਗਾ ਤੁਹਾਡਾ ਸਟੈਂਜਾ, ਸਟੈਂਜੇ ਜਿਹੜੇ ਕਿ reference to context explanation poetry 'ਚੋਂ ਆਉਣੇ ਨੇ, ਅਤੇ ਇੱਕ ਆਉਣੇ ਨੇ ਤੁਹਾਨੂੰ ਜਿਹੜੇ ਕਿ ਪ੍ਰੋਜ਼ ਦੇ ਵਿੱਚੋਂ। ਪ੍ਰੋਜ਼ ਦੇ ਵਿੱਚੋਂ ਮੈਂ ਤੁਹਾਨੂੰ ਕਿਹਾ ਹੋਇਆ ਵੀ ਤੁਸੀਂ ਕਿੱਦਾਂ ਕਰਨੇ ਨੇ, ਠੀਕ ਹੈ। ਅਤੇ ਜਿਹੜੇ ਕਿ ਜਿਹੜੇ ਕਿ ਤੁਹਾਡਾ ਪੋਇਮ ਵਾਲਾ ਵੀ ਹੈ। ਪੋਇਮ ਮਤਲਬ ਕਿ ਇਹ ਹੁੰਦਾ ਜਿਵੇਂ ਸਪੋਜ਼ ਇੱਕ Song ਲਿਖਿਆ ਹੋਇਆ ਨਾ, Song ਨੂੰ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਕਵਿਤਾ ਨੂੰ ਪੜ੍ਹਦੇ ਹਾਂ, ਫਿਰ ਉਹਨੂੰ ਜਦੋਂ ਆਪਾਂ ਦੱਸਦੇ ਹਾਂ ਤਾਂ ਹੋਰ ਢੰਗ ਨਾਲ ਦੱਸਦੇ ਹਾਂ। ਤਾਂ ਇਹਦੇ ਵਿੱਚ ਪਹਿਲਾਂ ਤਾਂ ਕੰਟੈਕਸਟ ਦੇ ਵਿੱਚ ਤੁਸੀਂ ਕੀ ਕਹੋਗੇ ਪੋਇਟਰੀ ਦੇ ਵਿੱਚ? These lines have been taken from the poem. ਅਗਰ ਤੁਹਾਨੂੰ ਪੋਇਮ ਦਾ ਪਤਾ ਲੱਗ ਹੀ ਜਾਂਦਾ, ਵੈਸੇ ਤਾਂ ਪੜ੍ਹਿਆ ਜਾਂਦਾ, ਪਤਾ ਲੱਗ ਜਾਂਦਾ ਆਪਾਂ ਨੂੰ, ਹੈ ਨਾ। ਪੋਇਮ ਦਾ ਨੇਮ ਲਿਖ ਦਿਓ, ਅਗਰ ਤੁਹਾਨੂੰ ਰਾਈਟਰ ਯਾਦ ਤਾਂ ਰਾਈਟਰ ਵੀ ਲਿਖ ਦਿਓ। ਤਾਂ then ਉਸ ਤੋਂ ਬਾਅਦ In these lines the poet says, ਤੁਹਾਨੂੰ ਇਹਨਾਂ ਦੇ ਵਿੱਚੋਂ ਦੋ ਇੱਕ ਲਾਈਨਾਂ ਲਿਖ ਦੇਣੀਆਂ ਨੇ। ਫਿਰ ਉਹਦੀ ਜਿਹੜੀ ਕਿ ਐਕਸਪਲੇਨੇਸ਼ਨ ਦੇ ਵਿੱਚ ਜੇ ਤਾਂ ਤੁਹਾਨੂੰ ਉਸ ਪਤਾ ਲੱਗੇ ਵੀ ਇਸ ਪੋਇਮ ਦੇ ਵਿੱਚੋਂ, ਉਸ ਪੋਇਮ ਦੇ ਵਿੱਚੋਂ ਜਿਹੜੇ ਵੀ ਤੁਹਾਨੂੰ ਕੁਐਸਚਨ ਆਉਂਦੇ ਨੇ, ਉਹਨਾਂ ਦੇ ਵਿੱਚੋਂ ਮੇਨ ਮੇਨ ਲਾਈਨਾਂ, ਠੀਕ ਹੈ, ਅਤੇ ਬਾਕੀ ਇਹੀ ਲਾਈਨਾਂ ਲਿਖ ਦੇਣੀਆਂ ਨੇ। ਜੇ ਤੁਹਾਨੂੰ ਪੋਇਮ ਦੇ ਵਿੱਚੋਂ ਵੀ ਲਾਈਨਾਂ ਨਹੀਂ ਯਾਦ ਆ ਰਹੀਆਂ ਐਟ ਅ ਟਾਈਮ 'ਤੇ, ਤਾਂ ਤੁਸੀਂ ਐਕਸਪਲੇਨੇਸ਼ਨ ਦੇ ਵਿੱਚ ਕੀ ਕਹਿਣਾ? In these lines the poet says, in these lines the poet says that, ਉਸ ਤੋਂ ਬਾਅਦ ਇਹਨਾਂ ਲਾਈਨਾਂ ਨੂੰ ਹੀ ਅੱਗੇ ਪਿੱਛੇ ਕਰਕੇ ਜਿਹੜਾ ਕਿ ਲਿਖ ਦੇਣਾ, ਕਿਸੇ ਵੀ ਹਾਲਤ 'ਚ ਛੱਡਣਾ ਨਹੀਂ ਹੈਗਾ। ਵਨ ਤੁਸੀਂ ਜਿਹੜੀ ਪੋਇਟਰੀ 'ਚੋਂ ਕਰਨਾ ਹੋਊਗਾ ਅਤੇ ਵਨ ਤੁਸੀਂ ਜਿਹੜੇ ਕਿ ਇਹਦੇ ਵਿੱਚੋਂ ਕਰਨਾ ਹੋਊਗਾ, ਪ੍ਰੋਜ਼ ਦੇ ਵਿੱਚੋਂ। ਪ੍ਰੋਜ਼ ਦੇ ਵਿੱਚੋਂ ਵੀ these lines have been taken from the prose, prose ਦਾ ਨੇਮ ਲਿਖ ਦਿਓ ਜਿਹੜੇ ਪ੍ਰੋਜ਼ 'ਚੋਂ ਆ ਗਿਆ। ਫਿਰ ਉਹਦੀ ਐਕਸਪਲੇਨੇਸ਼ਨ ਦੇ ਵਿੱਚ ਵੀ in these lines the writer says, ਠੀਕ ਹੈ, ਇੱਥੇ ਰਾਈਟਰ ਬੋਲਣਾ, ਰਾਈਟਰ ਸੇਜ਼, ਅੱਗੇ ਇਹਨਾਂ ਲਾਈਨਾਂ ਨੂੰ ਲਿਖ ਲਿਖ ਦੇਣਾ। ਮਤਲਬ ਕਿ ਕਿਸੇ ਵੀ ਹਾਲਤ 'ਚ ਨਹੀਂ ਛੱਡਣਾ ਹੈਗਾ। ਟੈਨ ਮਾਰਕਸ ਦੇ ਨੇ, ਟੈਨ 'ਚੋਂ ਅਗਰ ਤੁਸੀਂ ਇੱਦਾਂ ਵੀ ਲਿਖ ਦੋਗੇ ਤਾਂ ਤੁਹਾਨੂੰ ਟੂ ਆਰ ਟੂ, ਠੀਕ ਹੈ, ਮਤਲਬ ਕਿ ਫੋਰ ਆਰ ਫਾਈਵ ਮਾਰਕਸ ਤੁਹਾਨੂੰ ਪੱਕਾ ਆ ਜਾਣਗੇ। ਤਾਂ ਨਾਈਨਟੀਨ ਉੱਥੇ ਬਣੇ ਸੀ, ਜੇ ਆਪਾਂ ਇਹਦੇ 'ਚੋਂ ਫਾਈਵ ਲਗਾ ਲਈਏ, ਠੀਕ ਹੈ, ਜਾਂ ਫੋਰ ਲਗਾ ਲਈਏ, ਤੁਸੀਂ ਨਾਈਨਟੀਨ ਦੇ ਵਿੱਚ ਫੋਰ ਪਲੱਸ ਕਰੇ, ਟਵੰਟੀ ਥ੍ਰੀ ਹੋ ਗਏ। ਉਸ ਤੋਂ ਬਾਅਦ ਤੁਸੀਂ ਲਾਸਟ ਦੇ ਵਿੱਚ ਇੱਕ ਪ੍ਰੋਜ਼, ਪ੍ਰੋਜ਼ ਦੇ ਵਿੱਚੋਂ ਤੁਹਾਨੂੰ ਕੁਐਸਚਨਸ ਆਉਣੇ ਨੇ ਜਿਹੜੇ ਕਿ ਥ੍ਰੀ, ਥ੍ਰੀ ਦੇ ਵਿੱਚੋਂ ਤੁਸੀਂ ਕੋਈ ਦੋ ਕਰਨੇ ਹੋਣਗੇ। ਤਾਂ ਪ੍ਰੋਜ਼ ਹੈਗੇ ਨੇ ਟੋਟਲ ਆਪਣੇ ਥ੍ਰੀ, ਫੋਰ, ਫੋਰ ਪ੍ਰੋਜ਼ ਨੇ, ਠੀਕ ਹੈ। ਮਤਲਬ ਕਿ ਲਾਸਟ ਮੂਮੈਂਟ 'ਤੇ ਜਾਂ ਤਾਂ ਤੁਸੀਂ ਤਿੰਨ ਪ੍ਰੋਜ਼ ਕਰੇ ਹੋਏ ਨੇ ਤਾਂ ਬਹੁਤ ਵਧੀਆ ਗੱਲ ਹੈ। ਜਿਹੜੇ ਬੱਚਿਆਂ ਨੇ ਤਿੰਨ ਕੀਤੇ ਹੋਏ ਨੇ ਤਾਂ ਤਿੰਨੇ ਤੁਸੀਂ ਰਿਵਾਈਜ਼ ਕਰ ਲਓ। ਹਾਂ, ਜਿਨ੍ਹਾਂ ਨੇ ਕੁਛ ਨਹੀਂ ਕੀਤਾ ਹੋਇਆ, ਕੋਈ ਦੋ ਪ੍ਰੋਜ਼ ਕਰ ਲਓ, ਠੀਕ ਹੈ, ਕੋਈ ਵੀ ਦੋ ਪ੍ਰੋਜ਼ ਕਰ ਲਓ, ਜਿਵੇਂ ਇੱਕ ਗੁੱਡ ਹੈਂਡ ਰਾਈਟਿੰਗ ਵਾਲਾ ਕਰ ਲਓ, ਹੈ ਨਾ, ਕਿਉਂਕਿ ਉਹਦੇ ਵਿੱਚ ਇੱਕ ਇੱਕ ਹੀ ਕੁਐਸਚਨ ਆ। I have dream ਵਾਲੇ 'ਚ ਵੀ ਮੈਂ ਇੱਕ ਹੀ ਕੁਐਸਚਨ ਕਰਵਾਇਆ ਹੋਇਆ, ਇਹਦੇ 'ਚ ਵੀ ਮੈਂ ਇੱਕ ਹੀ ਕੁਐਸਚਨ, ਸਾਰੇ 'ਚ ਮੈਂ ਇੱਕ ਹੀ ਕੁਐਸਚਨ ਕਰਵਾਇਆ ਹੋਇਆ, ਉਹ ਵੀ ਸਾਰੇ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ। ਤਾਂ ਇਹਦੇ ਵਿੱਚੋਂ ਤੁਸੀਂ ਕੋਈ ਦੋ ਪ੍ਰੋਜ਼ ਚੰਗੇ ਢੰਗ ਦੇ ਨਾਲ ਕਰ ਲਓ, ਉਹਨਾਂ ਦੇ ਕੁਐਸਚਨ ਲਰਨ ਕਰ ਲਓ। ਜੋ ਮਰਜ਼ੀ ਤੁਹਾਨੂੰ ਕੁਐਸਚਨ ਆਵੇ, ਤੁਸੀਂ ਉਹੀ ਆਨਸਰ ਲਿਖ ਦੇਣੇ ਨੇ, ਠੀਕ ਹੈ। ਘਬਰਾਉਣਾ ਨਹੀਂ ਹੈਗਾ। ਕਈ ਵਾਰ ਕੁਐਸਚਨ ਘੁਮਾ ਕੇ ਪਾ ਦਿੰਦੇ ਨੇ, ਤੁਸੀਂ ਨਹੀਂ ਘਬਰਾਉਣਾ ਹੈਗਾ। ਤੁਸੀਂ ਜੋ ਤੁਹਾਨੂੰ ਯਾਦ ਹੈਗਾ ਉਸ ਪ੍ਰੋਜ਼ ਦੇ ਵਿੱਚੋਂ ਤੁਸੀਂ ਉਹ ਲਿਖ ਦੇਣਾ, ਓਕੇ। ਮੇਨ ਗੱਲ ਕੀ ਯਾਦ ਰੱਖਣੀ ਹੈ, ਸਭ ਤੋਂ ਮੇਨ ਪੁਆਇੰਟ ਕੀ ਯਾਦ ਰੱਖਣਾ ਕਿ ਤੁਹਾਡੀ ਜਿਹੜੀ ਕਿ ਮਿਸਟੇਕਸ ਨਹੀਂ ਹੋਣੀ ਚਾਹੀਦੀਆਂ ਪੇਪਰ ਦੇ ਵਿੱਚ। ਜਿੰਨਾ ਵੀ ਤੁਸੀਂ ਆਨਸਰ ਲਿਖੋ, ਵਿਦਆਊਟ ਮਿਸਟੇਕ ਲਿਖਣਾ ਅਤੇ ਓਵਰ ਰਾਈਟਿੰਗ ਨਹੀਂ ਕਰਨਾ ਹੈਗਾ। ਮੰਨ ਲਓ ਜਦੋਂ ਤੋਂ ਰੋਂਗ ਹੋ ਗਿਆ ਤਾਂ ਤੁਸੀਂ ਐਂ ਬੱਚੇ ਕਰ ਦਿੰਦੇ ਨੇ, ਹੈ ਨਾ, ਐਵੇਂ ਨਹੀਂ ਕਰਨਾ ਹੈਗਾ। ਜਸਟ ਇੱਕ ਲਾਈਨ ਲਗਾ ਦਿਓ ਅਗਰ ਤੁਹਾਡੇ ਤੋਂ ਰੋਂਗ ਹੋ ਗਿਆ। ਵੈਸੇ ਤਾਂ ਤੁਸੀਂ ਅਵੋਇਡ ਕਰਨੇ ਨੇ ਮਿਸਟੇਕਸ, ਜਿੰਨਾ ਵੀ ਲਿਖੋ ਵਿਦਆਊਟ ਮਿਸਟੇਕਸ ਲਿਖੋ, ਓਕੇ। ਅਤੇ ਜਦੋਂ ਤੁਹਾਡਾ ਕੁਐਸਚਨ ਖਤਮ ਹੋ ਰਿਹਾ ਜਾਂ ਜਿਵੇਂ ਤੁਹਾਡਾ ਸਟੈਂਜਾ ਸਟੈਂਜਾ ਖਤਮ ਹੋ ਗਿਆ, ਉਸ ਤੋਂ ਬਾਅਦ ਇੱਕ ਲਾਈਨ ਛੱਡ ਦਿਓ, ਫਿਰ ਜਿਹੜਾ ਅਗਲਾ ਕੁਐਸਚਨ ਅਟੈਂਪਟ ਕਰੋ, ਫਿਰ ਜੋ ਆਨਸਰ ਉਹਦਾ ਕੰਪਲੀਟ ਹੋ ਗਿਆ, ਵਨ ਲਾਈਨ ਛੱਡ ਦਿਓ। ਲਾਸਟ ਦੇ ਵਿੱਚ ਤੁਸੀਂ ਪੇਪਰ ਦੇ ਵਿੱਚ ਲਾਈਨਾਂ ਲਾ ਕੇ ਆਉਣੀਆਂ ਨੇ, ਮਤਲਬ ਕਿ ਪੇਪਰ ਨੂੰ ਬਹੁਤ ਸੋਹਣਾ ਬਣਾਉਣਾ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਜੋ ਸੋਹਣੀ ਚੀਜ਼ ਹੁੰਦੀ ਆ ਉਹਨੂੰ ਆਪਾਂ ਦੇਖ ਕੇ ਹੀ ਉਹ ਹੋ ਜਾਂਦੇ ਹਾਂ। ਤਾਂ ਸੇਮ ਉਸੇ ਤਰੀਕੇ ਨਾਲ ਉਹਦੇ ਜਿਹੜੇ ਆਪਾਂ ਬੁਰਾਈਆਂ ਨੇ ਉਹ ਵੀ ਭੁੱਲ ਜਾਂਦੇ ਹਾਂ। ਤਾਂ ਸੇਮ ਉਸੇ ਤਰੀਕੇ ਨਾਲ ਪੇਪਰ ਨੂੰ ਇੰਨਾ ਸੋਹਣਾ ਬਣਾਉਣਾ ਕਿ ਐਗਜ਼ਾਮੀਨਰ ਨੂੰ ਅਟਰੈਕਟ ਕਰੇ ਪੇਪਰ। ਮਤਲਬ ਕਿ ਇੱਕ ਜਦੋਂ ਕਟਿੰਗ ਨਹੀਂ ਹੋਊਗੀ, ਠੀਕ ਹੈ, ਤਾਂ ਪੇਪਰ ਦੇਖਣ ਵਾਲੇ ਨੂੰ ਬਹੁਤ ਵਧੀਆ ਲੱਗੂਗਾ। ਦੂਜਾ, ਜਦੋਂ ਤੁਹਾਡੇ ਲਾਈਨਾਂ ਲਗਾਈਆਂ ਵੀ ਹੋਣਗੀਆਂ ਅਤੇ ਜਿਹੜੇ ਹੈਡਿੰਗਸ ਅਗਰ ਤੁਸੀਂ ਲਿਖ ਰਹੇ ਹੋ ਤਾਂ ਹੈਡਿੰਗ ਨੂੰ ਅੰਡਰਲਾਈਨ ਕੀਤਾ ਹੋਊਗਾ, ਅਤੇ ਤੁਹਾਡਾ ਜੋ ਵੀ ਤੁਸੀਂ ਕਰ ਰਹੇ ਹੋ, ਸਪੋਜ਼ ਇਹ ਨਹੀਂ ਹੈ ਕਿ ਤੁਸੀਂ ਪਹਿਲਾਂ ਤੋਂ ਤੁਸੀਂ ਪ੍ਰੋਜ਼ ਕਰਨੇ ਨੇ, ਜੋ ਵੀ ਚੀਜ਼ ਸੈਕਸ਼ਨ ਪਹਿਲਾਂ ਕਰ ਰਹੇ ਹੋ, ਸੈਕਸ਼ਨ ਪਾਇਆ ਵਾ ਹੋਵੇ, ਕੁਐਸਚਨ ਪਾਇਆ ਵਾ ਹੋਵੇ, ਕੁਐਸਚਨ ਨੰਬਰ ਪਾਇਆ ਵਾ ਹੋਵੇ, ਠੀਕ ਹੈ। ਅਤੇ ਇਹੀ ਜਿਹੜੇ ਕਿ ਚੀਜ਼ਾਂ ਹੁੰਦੀਆਂ ਨੇ ਮੈਕਸੀਮਮ ਮਾਰਕਸ ਜਿਹੜੇ ਕਿ ਸਕੋਰ ਕਰਨ ਦੇ ਲਈ। ਅਤੇ ਐਵੇਂ ਅਗਰ ਤੁਸੀਂ ਪੋਇਮਸ ਯਾਦ ਕੀਤੀਆਂ ਹੋਈਆਂ ਨੇ, ਬਟ ਉੱਥੇ ਤੁਹਾਨੂੰ ਲੱਗਦਾ ਵੀ ਇਹ ਤਾਂ ਤੁਹਾਨੂੰ ਕੁਐਸਚਨ ਆ ਹੀ ਨਹੀਂ ਰਿਹਾ, ਇਹ ਪਤਾ ਨਹੀਂ ਕਿੱਥੋਂ ਆ ਗਿਆ, ਫਿਰ ਤੁਸੀਂ ਜੋ ਵੀ ਤੁਹਾਨੂੰ ਉਸ ਪੋਇਮ ਦੇ ਜਿਹੜੇ ਕੁਐਸਚਨ ਤੁਸੀਂ ਯਾਦ ਕੀਤੇ ਹੋਏ ਨੇ, ਜਿਹੜੇ ਵੀ ਕੁਐਸਚਨ ਯਾਦ ਕੀਤੇ ਹੋਏ ਨੇ, ਉਹ ਤੁਸੀਂ ਉਹਦੇ ਵਿੱਚ ਲਿਖ ਲੈਣੇ ਨੇ, ਠੀਕ ਹੈ। ਪੇਪਰ ਨੂੰ ਛੱਡ ਕੇ ਨਹੀਂ ਆਉਣਾ, ਹਰ ਹਾਲਤ ਦੇ ਵਿੱਚ ਸਾਰਾ ਪੇਪਰ ਅਟੈਂਪਟ ਕਰਨਾ ਟੋਟਲੀ, ਠੀਕ ਹੈ, ਕੁਛ ਵੀ ਛੱਡ ਕੇ ਨਹੀਂ ਆਉਣਾ। ਜਿਵੇਂ ਮੋਡਲਸ ਦੇ ਵਿੱਚ ਵੀ ਤੁੱਕਾ ਵੀ ਲੱਗ ਜਾਂਦਾ ਮੋਡਲ ਦੇ ਵਿੱਚ, ਹੈ ਨਾ, ਮੋਡਲਸ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਕਿ ਆਪਣੇ ਹੈਗੇ ਨੇ ਡਿਟਰਮੀਨੈਂਟਸ, ਠੀਕ ਹੈ। ਸੋ ਪੇਪਰ ਨੂੰ ਦੇਖ ਕੇ ਉਹਨੂੰ ਐਨ ਕੇਅਰਫੁਲੀ ਰੀਡ ਕਰਕੇ ਫਿਰ ਤੁਸੀਂ ਆਪਣੇ ਜਿਹੜੇ ਕਿ ਆਨਸਰਸ ਕਰਨੇ ਸਟਾਰਟ ਕਰ ਦੇਣੇ ਨੇ। ਸੈਕਸ਼ਨ ਜ਼ਰੂਰ ਪਾਉਣੇ ਨੇ, ਕੁਐਸਚਨ ਨੰਬਰ ਜ਼ਰੂਰ ਪਾਉਣਾ, ਓਵਰ ਰਾਈਟਿੰਗ ਨਹੀਂ ਕਰਨੀ ਹੈਗੀ ਅਤੇ ਸਪੈਲਿੰਗ ਮਿਸਟੇਕ ਨਹੀਂ ਕਰਨੇ ਹੈਗੇ। ਸੋ ਇਹੀ ਸੀ ਤੁਹਾਡੇ ਪੇਪਰ ਬਾਰੇ ਤੁਹਾਨੂੰ ਜਿਹੜੇ ਕਿ ਇੰਪੋਰਟੈਂਟ ਟਿਪਸ ਦੱਸਣਾ। ਅਤੇ ਜਿਨ੍ਹਾਂ ਨੇ ਹਾਈ ਸਕੋਰ ਗੇਨ ਕਰਨ ਦਾ ਜਿਹੜਾ ਟਾਰਗੇਟ ਆ, ਉਹ ਵੀ ਪੇਪਰ ਨੂੰ ਇੱਦਾਂ ਹੀ ਕਰਨ, ਪੇਪਰ ਨੂੰ ਬਹੁਤ ਵਧੀਆ ਕਰਨ, ਠੀਕ ਹੈ। ਤਾਂ ਵਧੀਆ ਐਨ ਮਾਰਕਸ ਲੈ ਕੇ ਤੁਸੀਂ ਪਾਸ ਹੋਵੋਗੇ, ਸਾਰੇ ਬੱਚਿਆਂ ਨੂੰ ਪਾਸ ਹੋਵੋਗੇ, ਠੀਕ ਹੈ। Best of luck all students, thanks.